ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇਹ ਵੀਡੀਓ ਵਾਤਾਵਰਨ ਪ੍ਰੇਮੀਆਂ ਦੇ ਲਈ ਆ, ਜਿਹੜੇ ਭਰਾ ਬੂਟੇ ਆਪਣੇ ਤੌਰ ਤੇ ਲਾ ਤਾਂ ਲੈਂਦੇ ਆ, ਪਰ ਜ਼ਿਆਦਾ ਟੀਮ ਮੈਂਬਰ ਨਾ ਹੋਣ ਕਰਕੇ ਉਹਨਾਂ ਨੂੰ ਪਾਣੀ ਪਾਉਣ ਦੇ ਵਿੱਚ ਸਮੱਸਿਆ ਆਉਂਦੀ ਹੈ। ਇਹਦੇ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਵੀ ਜਿਹਦੇ ਨਾਲ ਤੁਹਾਡੀ ਉਹ ਸਮੱਸਿਆ ਦਾ ਹੱਲ ਹੋਊਗਾ। ਤੇ ਵੇਖੋ ਦੋਸਤੋ, ਇਹ ਹੈਗੀ ਆ ਬੂਟਿਆਂ ਨੂੰ ਪਾਣੀ ਪਾਉਣ ਵਾਲੀ ਟੈਂਕੀ। ਆਪਾਂ ਪਿੰਡਾਂ ਦੇ ਵਿੱਚ ਅਕਸਰ ਵੱਡੀਆਂ ਟੈਂਕੀਆਂ ਵੇਖਦੇ ਹਾਂ, ਬਹੁਤ ਸਾਰੇ ਵਾਤਾਵਰਨ ਪ੍ਰੇਮੀਆਂ ਨੇ ਇਹ ਚੀਜ਼ਾਂ ਬਣਾਈਆਂ ਵੀ ਹੋਈਆਂ ਨੇ। ਅੱਜ ਮੈਂ ਤੁਹਾਨੂੰ ਇਹ ਚੀਜ਼ ਵਿਖਾਉਣਾ ਵੀ ਇਹਦੇ ਨਾਲ ਤੁਸੀਂ ਨਾ ਪਾਣੀ ਦੀ ਸਮੱਸਿਆ ਜਿਹੜੀ ਹੈਗੀ ਆ ਤੁਹਾਡੀ ਹੱਲ ਹੋਊਗੀ। ਇਹ ਆਪਣਾ ਇੱਕ ਢੋਲ ਲੈ ਲੈਣਾ, ਕਿਸੇ ਵੀ ਮਿਸਤਰੀ ਵੀਰ ਤੋਂ ਤੁਸੀਂ ਇਹ ਢੋਲ ਲਵਾ ਲੈਣਾ, ਇੱਦਾਂ ਬਣਾ ਕੇ ਹਿੱਸਾ ਲੈ ਕੇ, ਚਾਹੇ ਤੁਸੀਂ ਹਿੱਸਾ ਆਪ ਵੀ ਤਿਆਰ ਕਰ ਲਓ, ਚਾਹੇ ਕਿਸੇ ਮਰੂਤੀ ਦਾ ਹਿੱਸਾ ਲੈ ਲਓ, ਕੋਈ ਹੋਰ ਲੈ ਲਓ, ਹੈ ਨਾ। ਅਤੇ ਜਾਂ ਬਹੁਤ ਸਾਰੇ ਭਰਾ ਆਪ ਹੀ ਤਿਆਰ ਕਰ ਦਿੰਦੇ ਆ ਇੱਦਾਂ ਦੇ ਹਿੱਸੇ। ਉਹ ਲੈ ਕੇ ਤੁਸੀਂ ਪਾਣੀ ਪਾਉਣ ਵਾਸਤੇ ਜਿਵੇਂ ਮੋਟਰਸਾਈਕਲ ਦੇ ਪਿੱਛੇ ਪੈ ਜਾਂਦੀ ਹੈ ਅਤੇ ਸੌ ਡੇਢ ਸੌ ਬੂਟਾ ਆਮ ਵਧੀਆ ਪਾਲ ਦਿੰਦੀ ਹੈ। ਵੀ ਜੇ ਹੁਣ ਇੱਕ ਵਾਰਾਂ 'ਚ ਵੀ ਪਾਣੀ ਪਾਉਣਾ, ਸੌ ਡੇਢ ਸੌ ਬੂਟੇ ਨੂੰ ਪਾਣੀ ਪੈ ਜਾਂਦਾ ਅਤੇ ਵੀ ਤੁਹਾਡੀ ਸਮੱਸਿਆ ਦਾ ਹੱਲ ਇੱਕ ਵਾਰੀ ਹੁੰਦਾ। ਅਤੇ ਆਪਾਂ ਕੀ ਕਰਦੇ ਹਾਂ, ਵਾਰ-ਵਾਰ ਗੇਲਣ ਰੱਖਦੇ ਹਾਂ ਜਾਂ ਬਾਲਟੀਆਂ ਨਾਲ ਪਾਉਂਦੇ ਹਾਂ, ਉਹ ਆਪਣੀ ਸਮੱਸਿਆ ਦਾ ਹੱਲ ਹੋ ਜਾਊਗਾ। ਕਈ ਵਾਰ ਜਿਵੇਂ ਹੁਣ ਆਪਾਂ ਪਹੀ ਦੇ ਉੱਪਰ ਬੂਟੇ ਲਾਏ ਹੋਏ ਆ, ਜੇ ਤਾਂ ਖਾਲ ਦੇ ਵਿੱਚ ਪਾਣੀ ਹੁੰਦਾ ਤਾਂ ਕੋਈ ਸਮੱਸਿਆ ਨਹੀਂ, ਜਦੋਂ ਖਾਲ ਦੇ ਵਿੱਚ ਪਾਣੀ ਨਹੀਂ ਹੁੰਦਾ ਤਾਂ ਅਸੀਂ ਇਹਨੂੰ ਵਰਤੋਂ ਦੇ ਵਿੱਚ ਲੈਂਦੇ ਹਾਂ। ਆਹ ਦੇਖੋ ਟੈਂਕੀ, ਆਹ ਢੋਲ ਵਧੀਆ ਕੰਮ ਦਿੰਦਾ, ਵਧੀਆ ਪਾਣੀ ਆਉਂਦਾ ਅਤੇ ਇੱਕ ਜਣਾ ਹੀ ਸਾਰ ਸਕਦਾ। ਪਾਈਪ ਵੱਡੀ ਲੈ ਕੇ ਮੋਟਰਸਾਈਕਲ 'ਤੇ ਜਾਂਦਾ ਜਾਂਦਾ ਬੰਦਾ ਹੀ ਪਾਣੀ ਪਾ ਸਕਦਾ। ਸੋ ਤੁਸੀਂ ਇਹ ਟੈਂਕੀ ਤਿਆਰ ਕਰਾ ਸਕਦੇ ਹੋ, ਬਹੁਤ ਹੀ ਵਧੀਆ ਕੰਮ ਆ। ਮੈਨੂੰ ਇਹ ਸੀ ਮਹਾਂ ਵੀ ਆਪਣੇ ਜਿੰਨੇ ਵੀ ਭਰਾ ਰੁੱਖਾਂ ਨੂੰ ਪਿਆਰ ਕਰਦੇ ਆ ਵੀ ਉਹਨਾਂ ਨੂੰ ਆਪਾਂ ਦੱਸਿਆ ਜਾਵੇ, ਉਹ ਤਿਆਰ ਕਰਵਾ ਲੈਣਗੇ ਅਤੇ ਬੂਟਿਆਂ ਦਾ ਫਾਇਦਾ ਹੋਊਗਾ ਅਤੇ ਆਪਣਾ ਫਾਇਦਾ ਹੋਊਗਾ। ਆਪਣਾ ਹੀ ਫਾਇਦਾ ਹੋਣਾ, ਕਿਉਂਕਿ ਜੇ ਬੂਟੇ ਹੋਣਗੇ ਤਾਂ ਆਪਾਂ ਜੀਵਤ ਹਾਂ, ਜੇ ਬੂਟੇ ਨਹੀਂ ਹੋਣਗੇ ਤਾਂ ਆਪਾਂ ਵੀ ਕਿਉਂ ਜਿਉਂਦੇ ਰਹਿਣਾ, ਹੈ ਨਾ। ਅਤੇ ਆਹ ਦੇਖ ਲਓ ਤੁਸੀਂ ਪਾਣੀ ਵਾਲੀ ਟੈਂਕੀ। ਸੋ ਤੁਸੀਂ ਤਿਆਰ ਜ਼ਰੂਰ ਕਰਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਵਾਤਾਵਰਨ ਪ੍ਰੇਮੀ ਤੱਕ ਪਹੁੰਚ ਸਕੇ।